ਦਰਸ਼ਕੋ, ਅੱਜ ਦੀ ਇਸ ਘਟਨਾ ਬਾਰੇ ਸੁਣ ਕੇ ਤੁਸੀਂ ਵੀ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰ ਕੋਈ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ, ਕਿਵੇਂ ਕੋਈ ਦੋ ਸੌ ਰੁਪਏ ਦੀ ਖਾਤਰ ਇੱਕ ਨੌਜਵਾਨ ਦੀ ਜਾਨ ਲੈ ਸਕਦਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਇਹ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਗੌਂਡਾ ਦੀ ਹੈ। ਉੱਥੋਂ ਦਾ ਰਹਿਣ ਵਾਲਾ ਹਿਰਦਿਆ ਲਾਲ ਹਿਰਦਿਆ ਲਾਲ ਨੇ ਆਪਣੇ ਹੀ ਗਵਾਂਢੀ ਨੂੰ ਸੱਤ ਸੌ ਰੁਪਏ ਉਧਾਰ ਦੇ ਦਿੱਤੇ ਅਤੇ ਜਦੋਂ ਗਵਾਂਢੀ ਨੇ ਉਸ ਨੂੰ ਸੱਤ ਸੌ ਰੁਪਏ ਨਾ ਮੋੜੇ ਤਾਂ ਇਸ ਤੋਂ ਬਾਅਦ ਇੱਕ ਦਿਨ ਹਿਰਦਿਆ ਲਾਲ ਨੇ ਉਸ ਆਪਣੇ ਗਵਾਂਢੀ ਤੋਂ ਪੈਸਿਆਂ ਦੀ ਮੰਗ ਕਰ ਲਈ ਅਤੇ ਜਿਵੇਂ ਹੀ ਹਿਰਦਿਆ ਲਾਲ ਨੇ ਕਿਹਾ ਕਿ ਤੂੰ ਮੈਨੂੰ ਦੋ ਸੌ ਰੁਪਏ ਦੇ, ਤਾਂ ਇਸ ਤੋਂ ਬਾਅਦ ਉਹਨਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ। ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਜੋ ਉਹ ਉਸਦਾ ਗੁਆਂਢੀ ਸੀ ਤਾਂ ਉਹ ਆਪਣੇ ਮੁੰਡੇ ਜਗਦੀਸ਼, ਚੰਦਨ ਅਤੇ ਪੰਕਜ ਨੂੰ ਨਾਲ ਲੈਂਦਾ ਅਤੇ ਇਸ ਤੋਂ ਬਾਅਦ ਉਹ ਚਾਰੇ ਜਾਣੇ ਮਿਲ ਕੇ ਹਿਰਦੇ ਲਾਲ ਉੱਤੇ ਹਮਲਾ ਕਰ ਦਿੰਦੇ ਨੇ। ਡਾਂਗਾ ਸੋਟੀਆਂ ਦੇ ਨਾਲ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਜਾਂਦਾ, ਉਹਦੇ ਸਿਰ ਦੇ ਵਿੱਚ ਇੱਟਾਂ ਤੱਕ ਮਾਰ ਦਿੱਤੀਆਂ ਜਾਂਦੀਆਂ ਨੇ। ਤਾਂ ਇਸ ਤੋਂ ਬਾਅਦ ਤੁਰੰਤ ਉਸ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਤਾਂ ਜਾਂਦਿਆਂ ਨੂੰ ਹੀ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਇਸ ਤੋਂ ਬਾਅਦ ਪੂਰਾ ਪਰਿਵਾਰ ਰੋਸ ਦੇ ਵਿੱਚ ਆ ਜਾਂਦਾ ਅਤੇ ਜਦੋਂ ਹਿਰਦੇ ਲਾਲ ਨੂੰ ਐਂਬੂਲੈਂਸ ਦੇ ਵਿੱਚ ਘਰ ਲੈ ਕੇ ਆਇਆ ਜਾ ਰਿਹਾ ਸੀ ਤਾਂ ਉਸ ਟਾਈਮ ਉਹਨਾਂ ਨੇ ਲਾਸ਼ ਨੂੰ ਐਂਬੂਲੈਂਸ ਦੇ ਵਿੱਚੋਂ ਖਿੱਚ ਕੇ ਬਾਹਰ ਸੁੱਟ ਲਿਆ ਅਤੇ ਤਕਰੀਬਨ ਉਸ ਨੂੰ ਦੋ ਸੌ ਮੀਟਰ ਤੱਕ ਘੜੀਸਦੇ ਲੈ ਕੇ ਗਏ ਅਤੇ ਰੋਡ ਦੇ ਉੱਤੇ ਲਾਸ਼ ਨੂੰ ਰੱਖ ਕੇ ਇਨਸਾਫ ਦੀ ਮੰਗ ਕਰਨ ਲੱਗੇ। ਧਰਨਾ ਲਗਾ ਦਿੱਤਾ ਗਿਆ ਤਾਂ ਕਿ ਜੋ ਦੋਸ਼ੀ ਸੀ ਉਹਨਾਂ ਨੂੰ ਸਖਤ ਸਜ਼ਾਵਾਂ ਦਵਾਈਆਂ ਜਾ ਸਕਣ। ਸੋ ਦਰਸ਼ਕੋ, ਇੱਕ ਬਹੁਤ ਛੋਟੇ ਅਮਾਉਂਟ ਪਿੱਛੇ ਇੱਕ ਇਨਸਾਨ ਦੀ ਜਾਨ ਲੈ ਲਈ। ਸੋ ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਹਾਈਪ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਕਿਸੇ ਨਵੀਂ crime news ਦੇ ਨਾਲ, ਤੁਸੀਂ ਦੇਖਦੇ ਰਹੋ GUNN PUNJAB DE।